ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗੁਰਵਿੰਦਰ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਕਾਫੀ ਦਿਨਾਂ ਬਾਅਦ ਅੱਜ ਇੱਥੇ ਵੀਡੀਓ ਬਣਾਉਂਦੇ ਹਾਂ। ਮਜੀਠੇ ਦੇ ਬਾਹਰ-ਬਾਹਰ ਡੇਰਾ ਆ ਵੀਰ ਜੀ ਉਹਨਾਂ ਦਾ। ਤੇ ਟੋਟਲ ਤੁਹਾਨੂੰ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਚਾਰ ਸੂਈਆਂ ਤੇ ਇੱਕੋ ਗੱਭਣ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਅੱਜ ਪੰਜ ਫਿਰ?
ਹਾਂਜੀ, ਪੰਜ ਜੀ ਅੱਜ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਗੁਰਵਿੰਦਰ ਸਿੰਘ P O Majitha, district Amritsar.
ਹਾਂਜੀ।
Mobile number ਹੈਗਾ ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਤੇ ਫੋਨ ਨੰਬਰ ਵੀ ਬੋਲ ਦਿਓ ਫੇਰ ਇੱਕ ਵਾਰੀ।
ਪਚਾਨਵੇਂ ਜ਼ੀਰੋ ਗਿਆਰਾਂ ਪੰਜਾਹ ਇੱਕ ਚੁਹੱਤਰ।
ਠੀਕ ਹੈ।
ਹਾਂਜੀ।
ਤੇ ਅੰਕਲ ਜੀ ਉਹਨਾਂ ਵੱਲੋਂ ਬੜੀ ਮਾੜੀ ਗੱਲ ਹੋਈ ਜੇ।
ਹਾਂਜੀ ਹਾਂਜੀ, ਅਟੈਕ ਜਿਹਾ ਹੀ ਹੋ ਗਿਆ ਜੀ ਉਹਨਾਂ ਨੂੰ।
ਆਹੋ, ਤਾਂ ਤਾਂਹੀਓ ਇੰਨੇ ਦਿਨ ਪੈ ਗਏ ਹਨਾ।
ਹਾਂਜੀ ਹਾਂਜੀ, ਮਹੀਨਾ ਕੇ ਬੰਦ ਹੀ ਰੱਖਿਆ ਜੀ ਕੰਮ।
ਮਹੀਨਾ ਕੰਮ ਬੰਦ ਹੀ ਆ, ਫਿਰ ਘਰੇ ਆਵਾਜਾਈ ਵੀ ਫਿਰ ਹੁੰਦੀ ਆ ਤੇ ਇੱਕ ਫਿਰ ਬੰਦੇ ਦਾ ਵੀ ਮਨ ਆ, ਕਿਉਂਕਿ ਇੱਥੇ ਤੁਹਾਡੇ ਲਾਗੇ ਹੀ ਰਹਿੰਦੇ ਸੀ ਜ਼ਿਆਦਾਤਰ ਹਨਾ।
ਇੱਥੇ ਮੋਟਰ ਤੇ ਹੀ ਬੈਠੇ ਰਹਿੰਦੇ ਸੀ।
ਹਾਂਜੀ ਹਾਂਜੀ, ਤੇ ਜਦੋਂ ਕੋਈ ਆਇਆ ਗਿਆ ਤੇ ਗੱਲਬਾਤ ਕਰਨੀ ਸੁਣਾਉਣੀ ਹਨਾ।
ਹਾਂਜੀ ਹਾਂਜੀ।
ਤੇ ਉਸ ਤਰ੍ਹਾਂ ਸਰੀਰ ਠੀਕ ਸੀ ਵੈਸੇ?
ਹਾਂਜੀ ਹਾਂਜੀ, ਵਧੀਆ ਸੀ, ਠੀਕ ਠਾਕ ਹੀ, ਵਧੀਆ, ਬਿਲਕੁਲ ਠੀਕ ਸੀ।
ਅੱਛਾ।
ਹਾਂਜੀ, ਆਉਂਦੇ ਸੀ ਸਵੇਰੇ, ਸ਼ਾਮ ਨੂੰ ਫਿਰ ਚੱਲ ਜਾਂਦੇ ਸੀ ਘਰ ਨੂੰ।
ਅੱਛਾ।
ਬੈਠੇ ਰਹਿੰਦੇ ਸੀ, ਕੋਈ ਆਉਂਦਾ ਗਾਹਕ ਫੋਨ ਫਾਨ ਨੰਬਰ ਕਰ ਦਿੰਦੇ ਸੀ ਸਾਨੂੰ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ, ਮਤਲਬ ਇੱਥੇ ਧਿਆਨ ਇੱਕ ਰੱਖ ਲੈਂਦੇ ਸੀ ਤੇ ਨਾਲੇ ਰੌਣਕ ਮੇਲਾ ਲੱਗਾ ਰਹਿੰਦਾ ਸੀ।
ਹਾਂਜੀ।
ਤੇ ਆਪੇ ਮਤਲਬ ਘਰੋਂ ਆ ਜਾਂਦੇ ਸੀ ਤੇ ਆਪੇ ਚੱਲ ਜਾਂਦੇ ਸੀ।
ਹਾਂਜੀ ਹਾਂਜੀ।
ਬਾਕੀ ਚਲੋ ਜੋ ਹੋਣਾ ਵਾ ਕੁਦਰਤ ਨੂੰ ਮਨਜ਼ੂਰ ਜੋ ਵੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰੀਏ ਆਪਾਂ।
ਆ ਤਿੰਨ ਚਾਰ ਦਿਨ ਹੋ ਗਏ ਜੀ ਵਿੱਚ ਸੂਈ ਨੂੰ ਇਹਨੂੰ।
ਠੀਕ ਆ।
ਹਾਂਜੀ ਜੀ, ਨੌ ਦਸ ਕਿਲੋ ਬੋਲਾ ਜੇ ਇਹਦੇ ਥੱਲੇ।
ਉਹ ਬੱਚਾ ਜਿਹੜਾ ਤਾਜ਼ਾ ਬਿਲਕੁਲ।
ਬਿਲਕੁਲ ਤਾਜ਼ੀ ਜੀ ਅਜੇ।
ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਕੀ ਜੇ ਮਗਰ?
ਵੱਛੀ ਜੀ ਇਹਦੇ ਮਗਰ।
ਮਗਰ ਇਹਦੇ ਵੱਛੀ ਆ ਤੇ ਥਣ ਵੀ ਕਾਫੀ ਕਮਾਲ ਦਾ ਲੱਗਾ ਇਹਦੇ ਕੋਲ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ। ਕਿੰਨਾ ਕੁ ਦੁੱਧ ਕਰੀ ਜਾਊਗੀ ਵੀਰ ਜੀ ਇਹ?
ਤੇਰਾਂ ਚੌਦਾਂ ਕਿਲੋ ਤੋਂ ਵਿੱਚ ਹੀ ਕਰੀ ਜਾਣਾ ਇਹਨੇ।
ਤੋਰ ਦੋ ਫਿਰ ਇੱਕ ਵਾਰੀ।
ਹੁਣ ਦਾ ਦਸ ਕਿਲੋ ਹੈਗਾ ਜੀ ਇਹਦੇ ਬੋਲਾ ਥੱਲੇ।
ਠੀਕ ਹੈ ਜੀ।
ਹਾਂਜੀ, ਸਿੱਧੀ ਤੋਰ।
ਆ ਜਾਓ ਲੈ ਵੀਰ ਜੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਵੇਖ ਲਓ, ਚੰਗੀ ਵੈੜ, ਤੁਹਾਨੂੰ ਪਤਾ ਹੁਣ ਤਾਂ ਰੇਟ ਰੂਟ ਬੜੇ ਹੋਏ ਆ।
ਹਾਂਜੀ ਹਾਂਜੀ।
ਹਾਂਜੀ।
ਤੇ ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਕਰ ਦੇ ਵਿੱਚ ਛੋਟ ਛਾਟ ਕੋਈ
ਕਰ ਦਿਓ ਤੁਸੀਂ, ਅੱਜ ਪਹਿਲੇ ਦਿਨ ਆਏ, ਆਪੇ ਕਰ ਦਿਓ ਤੁਸੀਂ।
ਦੋ ਹਜ਼ਾਰ ਛੱਡ ਦਈਏ।
ਦੇ ਦਾਂਗੇ ਵੀਰ ਜੀ ਅਠੱਤੀ। ਬਾਕੀ ਹੋਰ ਮਾਨ ਤਾਨ ਕਰ ਦਾਂਗੇ ਜੇ ਕੋਈ ਵੀਰ ਆਊਗਾ ਨਾ, ਦੋ ਟਾਈਮ ਚਵਾ ਕੇ ਖੜੇ ਵੀਰ ਜੀ, ਤਸੱਲੀ ਕਰਕੇ ਖੜੇ ਆਪਣੀ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਇੱਕ ਆਹ ਜਰਸੀ ਕ੍ਰੋਸ 'ਚ ਹੀ ਆ ਵੀ।
ਹਾਂਜੀ ਇਹ ਕਾ ਜੇ। ਹਾਂਜੀ ਹਾਂਜੀ ਇਹ ਪਹਿਲਣ ਨੇ ਜੇ, ਚੌਗੀ ਜੇ ਜੇ ਵੀਰ ਜੀ ਮੂੰਹ।
ਅੱਛਾ,
ਹਾਂਜੀ, ਚਾਰ ਦੰਦ ਜੇ, ਮਹੀਨੇ ਕੁ ਦੀ ਸੂਈ ਜੇ, ਮਹੀਨੇ ਥੋੜੀ ਜਿਹੀ ਪੰਜ ਸੱਤ ਦਿਨ ਵੱਧ।
ਬੱਚਾ ਕੀ ਜਿਹਦੇ ਮਗਰ?
ਵੱਛਾ ਜੇ ਇਹਦੇ ਮਗਰ।
ਇਹਦੇ ਮਗਰ ਬੱਚਾ ਹੈ।
ਹਾਂਜੀ ਹਾਂਜੀ ਦੁੱਧ ਵੀ ਜੀ ਇਹਦੇ ਥੱਲੇ ਸੱਤ ਕਿਲੋ ਜੇ ਪੱਕਾ।
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ,
ਹਾਂਜੀ, ਨਾੜੀ ਹੈਗਾ ਜੇ ਦੁੱਧ ਇਹਦਾ, ਬਹਾਨਾ ਨਹੀਂ ਨਾ ਫਿਕਸ ਜਿਹਾ ਨਹੀਂ ਹੁੰਦੀ ਜੇ।
ਫਿਕਸ ਜਿਹਾ ਹਵਾਨਾ ਵਾ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਅਜੇ ਦੋਵਾਂ ਢਾਈਆਂ ਸਾਲਾਂ ਦੀ ਵੱਛੀ ਜੀ ਸਾਰੀ।
ਕਿੰਨਾ ਦੁੱਧ ਪੱਕਾ ਤਿਆਰ? ਸੱਤ ਕਿਲੋ ਹੈਗਾ ਜੀ।
ਸੱਤ ਕਿਲੋ ਵੀਰ ਜੀ ਪੱਕਾ ਹੈਗਾ ਜੀ ਵੀਰ ਜੀ। ਬੱਚੇ ਦਾ ਬਹੁਤ ਹੇਰਵਾ ਕਰਦੀ, ਥੋੜੀ ਡਰਦੀ ਹੈ, ਘਰੋਂ ਲਈ ਹੈ, ਡਰਦੀ ਹੈ।
ਠੀਕ ਹੈ ਜੀ। ਮਗਰ ਇਹਦੇ ਬੱਚਾ ਹੈ। ਆਜੋ ਲੈ ਆਓ ਵੀਰ ਜੀ।
ਬਾਕੀ ਸਾਂਭੀ ਸੁੰਭੀ ਬਹੁਤ ਹੈ ਵੀਰ ਜੀ।
ਤੇ ਆਹ ਬੱਚਾ ਇਹਦੇ ਮਗਰ। ਤੇ ਆਹ ਟਰਾਂਸਫਾਰਮ ਵੀਰ ਜੀ ਮੁੱਦਾ ਕੀਤਾ ਜੀ।
ਇਹ ਵੀ ਲੱਤ ਗਿਆ ਜੇ ਵੀਰ ਜੀ ਇਹ।
ਅੱਛਾ, ਚੋਰੀ ਕਰਕੇ ਲੈ ਗਿਆ ਕੋਈ ਹਨਾ, ਸਮਾਨ ਵਿੱਚ ਕੋਈ ਕੱਢ ਕੇ ਲੈ ਗਿਆ।
ਹਾਂਜੀ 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 ਹਾਂਜੀ
ਆਹ ਦੇਖ ਸਕਦੇ ਇੱਕ ਆਹ ਟਰਾਂਸਫਾਰਮ ਹੈ ਤੇ ਇੱਕ ਉਹ ਉੱਥੇ ਆ, ਇਹ ਨਹੀਂ ਕੋਈ ਪਤਾ ਲੱਗਦਾ ਜੀ। ਇੱਕ ਵਾਰੀ ਕਰਿਓ ਇੱਧਰ ਨੂੰ ਹਵਾਨਾ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ।
ਲੈ ਲਓ।
ਤੇ ਬਾਕੀ ਥਣ ਵੀ ਇਹਦਾ ਪ੍ਰੋਪਰ ਹੱਥ 'ਚ ਆਉਣ ਵਾਲੇ ਆ।
ਭਾਵੇਂ ਵੰਗਾ ਪਾ ਕੇ ਚੋਲੋ, ਭਾਵੇਂ ਵੰਗੇ ਤੋਂ ਬਗੈਰ ਵੀਰ ਜੀ ਚੋਲੋ।
ਤੇ ਇਹਦਾ ਮੁੱਲ ਫਿਰ
ਮੈਂ ਕਹਿੰਦਾ ਵੀਰ ਜੀ ਅਠਾਈ ਹਜ਼ਾਰ ਦੀ ਦੇ ਦਈਏ,
ਕਿ ਸਤਾਈ ਦੀ ਦੇ ਦਈਏ?
ਛੱਬੀ ਦੀ ਵੀਰ ਜੀ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ ਜੀ।
ਇੱਕ ਆਹ ਜੇ ਵੀਰ ਜੀ ਬੱਚੇ ਤੋਂ ਬਗੈਰ ਜੇ, ਹਜੇ ਮਹੀਨੇ ਡੇਢ ਮਹੀਨੇ ਦੀ ਸੂਈ ਜੀ ਵੀਰ ਜੀ ਇਹ।
ਅੱਛਾ ਠੀਕ ਆ, ਬੱਚਾ ਨਹੀਂ ਹੈਗਾ ਇਹਦਾ ਹਨਾ।
ਹਾਂਜੀ, ਬੱਚਾ ਨਹੀਂ ਜੀ ਹੈਗਾ ਇਹਦੇ ਵਿੱਚ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਥੱਲੇ ਵੀਰ ਜੀ ਦੁੱਧ ਨੌ ਕਿਲੋ ਪੱਕਾ।
ਅੱਛਾ, ਤੇ ਥਣ ਵੀ ਇਹਦੇ ਦੇਖ ਸਕਦੇ ਆ ਲਾਗੇ ਤੋਂ, ਠੰਡੀ ਧੀਰੀ ਆ ਤਾਂ।
ਹਾਂਜੀ,
ਚਲੋ ਖੋਲੋ ਹਾਂ ਫਿਰ ਤੋਰਦੀ ਹੈਗੀ। ਇਹ ਵੀ ਜਰਸੀ ਆ।
ਜਰਸੀ ਜੇ ਵੀਰ ਜੀ ਇਹ।
ਆ ਚਿਹਰਾ ਇਹਦਾ ਦੇਖ ਸਕਦੇ ਜੀ। ਬਾਕੀ ਕੱਚੀ ਜਗ੍ਹਾ ਤੇ ਖੁਸ਼ ਹੁੰਦੀਆਂ ਵਾ, ਉਸ ਤਰ੍ਹਾਂ ਠੰਡੀ ਸੀਲ ਆ।
ਚੱਲ ਬੰਨ
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੇਖ ਲਓ ਵੀਰ ਜੀ, ਚੰਗੀ ਵੈੜ ਜੇ, ਦੁੱਧ ਵੀ ਚੰਗਾ ਜੇ, ਹਵਾਨਾ ਵਾਨਾ ਚੰਗਾ ਜੇ।
ਹਾਂਜੀ ਹਾਂਜੀ, ਕਰ ਦੋ ਵਿੱਚੋਂ ਛੋਟ ਛਾਟ।
ਤੀਹ ਹਜ਼ਾਰ ਦੀ ਦੇ ਦਈਏ ਵੀਰ ਜੀ। ਕਰ ਦਾਂਗੇ ਵੀਰ ਜੀ ਹਜ਼ਾਰ ਖੰਡ ਹੋਰ, ਅਠਾਈ ਹਜ਼ਾਰ ਦੀ ਵੀਰ ਜੀ ਪੱਕੀ ਦੇ ਦਾਂਗੇ।
ਕਿੰਨਾ ਕੁ? ਅਠਾਈ ਹਜ਼ਾਰ ਦੀ।
ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਸ਼ਾਹੀ ਵਾਲ ਜੀ।
ਇਹ ਵੀ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ, ਇਹ ਵੀ ਬੱਚੇ ਤੋਂ ਬਗੈਰ ਜੀ। ਇਹਦੇ ਥੱਲੇ ਵੀ ਜੀ ਸੱਤ ਕਿਲੋ ਜੇ ਦੁੱਧ।
ਤੋਰੋ ਤੋਰੋ ਫਿਰ।
ਤੋਰ
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਪੱਕਾ ਇਹਦੇ ਥੱਲੇ ਵੀ ਜੀ।
ਠੰਡੀ ਸੀਲ ਜੇ ਵੀ ਉਤਰਾ
ਇਹ ਵੰਗਾ ਪਾ ਕੇ ਵੀ ਜੀ, ਨਿਆਣਾ ਪਾ ਕੇ ਚੋਈ ਦੀ ਜੀ।
ਰੱਸੀ ਪਾ ਕੇ ਕਹਿੰਦੇ ਚੋਈਦੀ ਆ।
ਹਾਂਜੀ ਹਾਂਜੀ।
ਬਾਕੀ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਕਾਫੀ ਸੰਘਣਾ ਹੁੰਦਾ ਆ, ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਗਾਵਾਂ ਦਾ। ਇਹ ਥੋੜਾ ਜਿਹਾ ਡਰ ਜਾਂਦੀ ਆ। ਲੈ ਜਾਓ
ਨਹੀਂ, ਉਹ ਥੋੜੀ ਦੂਰ ਤੇ ਆ, ਉਹ ਭੱਜ ਗਏ।
ਲੈ ਜਾਓ ਬੰਦ ਵੀਰ ਜੀ। ਕਈ ਵਾਰੀ ਪਸ਼ੂ ਡਰ ਜਾਂਦਾ ਆ, ਝਾਬੂ ਦਾ ਵੀ ਕਰਦੀ ਆ ਥੋੜਾ ਜਿਹਾ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ
ਸਤਾਰਾਂ ਹਜ਼ਾਰ ਦੇ ਵੀਰ ਜੀ ਦੇ ਦਾਂਗੇ।
ਸੋਲਾਂ ਦੇ ਦਈਏ।
ਦੇ ਦਿਓ ਵੀਰ ਜੀ।
ਠੀਕ ਹੈ।
ਹੋਰ ਕਰ ਦਾਂਗੇ ਵੀਰ ਜੀ ਮਾਨਤਾਨ ਜੇ ਕੋਈ ਆਊਗਾ ਨਾ ਫੋਨ ਤੇ, ਫੋਨ ਲਾਵੇ ਹੋਰ ਮਾਨਤਾਨ ਕਰ।
ਕੋ ਫੋਨ ਲਾਵੇ ਕਰੀ ਨਾ, ਮਾਨਤਾਨ ਤੇ ਸਾਰੀਆਂ ਚ ਹੋਣਗੇ। ਤੇ ਦੁੱਧ ਸੱਤ ਕਿਲੋ ਹੈਗਾ ਪੱਕਾ ਇਹਦੇ ਕੋਲ।
ਹਾਂਜੀ ਹਾਂਜੀ, ਪੱਕਾ ਵੀਰ ਜੀ, ਦੋਵੇਂ ਟਾਈਮ ਚੋ ਕੇ ਦੇਵਾਂਗੇ ਵੀਰ ਜੀ।
ਤੇ ਆ ਗੱਬਨ ਜਰਸੀ ਕ੍ਰੋਸ ਚ ਆ ਨਾ ਇਹ ਵੀ।
ਹਾਂਜੀ, ਗੱਬਣ ਵੀਰ ਜੀ, ਇਹ ਵੱਡੀ ਐਡ ਜੀ। ਹਾਂਜੀ ਹਾਂਜੀ।
ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ, ਥਣ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਤਾਂ ਵੀਰ ਜੀ ਕਰੂ ਪੰਦਰਾਂ ਸੋਲਾਂ ਲੀਟਰ ਤੋਂ।
ਤੋਰੋ ਫਿਰ ਇੱਕ ਵਾਰੀ
ਹਜੇ ਖੜਦੀ ਵੀਰ ਜੀ, ਪੰਜ ਸੱਤ ਦਿਨ ਖੜਦੀ ਹੈ।
ਅੱਜ ਲੈ ਆਓ ਜੀ।
ਹਜੇ ਖੜੂਗੀ ਪੰਜ ਸੱਤ ਦਿਨ, ਬਾਕੀ ਕੋਈ ਗੱਲ
ਉਹ ਤਰ੍ਹਾਂ ਠੰਡੀ ਸੀਲ ਆ, ਹੈਗੀ ਜਰਸੀ ਕ੍ਰੋਸ ਚ। ਬਾਕੀ ਥੱਲਿਓਂ ਚੰਗੀ ਭਰਨੀ ਆ।
ਬਹਾਨਾ ਬਹੂਨਾ ਚੰਗਾ ਖੁੱਲਾ ਵੀਰ ਜੀ।
ਕੱਦ ਕਾਠ ਉਤਰਾ ਚੰਗਾ ਇਹਦਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੈਂ ਕਹਿੰਦਾ ਵੀ ਬਤਾਲੀ ਹਜ਼ਾਰ ਦੀ ਦੇ ਦਈਏ,
ਬਤਾਲੀ ਚੋਂ ਕਰ ਦਈਏ ਛੋਟ ਛਾਟ,
ਹਜ਼ਾਰ ਕਰ ਦਈਏ ਵੀਰ ਜੀ, ਪੂਰੇ ਚਾਲੀ ਦੀ ਦੇ ਦਈਏ।
ਚਾਲੀ ਦੀ ਦੇ ਦਈਏ। ਠੀਕ ਹੈ। ਤੇ ਮੌਕੇ ਤੇ ਹੋਰ ਹੋ ਜਾਊਗਾ ਚੱਲ ਹਨਾ।
ਕਰ ਦਾਂਗੇ ਵੀਰ ਜੀ ਹੋਰ ਮਾਣ। ਬਾਕੀ ਜੇ ਕੋਈ ਜੋੜਾ ਵੀ ਖੜੂ ਕਰਾਂਗੇ ਵੀਰ ਜੀ ਖੁੱਲਾ ਮਾਣ।
ਠੀਕ ਹੈ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੁਣ?
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।